ਫਗਵਾੜਾ ਦੇ ਸਿਨੇਮਾ ਰੋਡ ਦੇ ਪ੍ਰਧਾਨ ਮਦਨ ਮਿਊਜ਼ਿਕ ਸੈਂਟਰ ਦੇ ਮਾਲਕ ਹਰਬੰਸ ਲਾਲ ਨੇ ਇੱਕ ਵਿਅਕਤੀ ਉੱਪਰ ਆਪਣੇ ਸਾਥੀਆਂ ਨਾਲ ਮਿਲ ਕੇ ਦੇਰ ਰਾਤ ਉਸ ਦੀ ਦੁਕਾਨ ਤੇ ਭੰਨਤੋੜ ਕਰਨ ਅਤੇ ਸਿਕਿਉਰਿਟੀ ਗਾਰਡ ਤੇ ਹਮਲਾ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਇਸ ਸਾਰੇ ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਵੱਲੋਂ ਇੱਟਾਂ ਨਾਲ ਉਸ ਦੀ ਦੁਕਾਨ ਦੀ ਭੰਨਤੋੜ ਦੇ ਨਾਲ-ਨਾਲ ਸੀਸੀਟੀਵੀ ਕੈਮਰੇ ਨੂੰ ਵੀ ਤੋੜਿਆ ਗਿਆ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਹਰਬੰਸ ਲਾਲ ਵੱਲੋਂ ਕੀ ਕਿਹਾ ਗਿਆ, ਸੁਣੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇਹ ਹੈ ਜੀ, ਰਾਤ ਤਕਰੀਬਨ 12 ਵਜੇ ਸਿਨੇਮਾ ਰੋਡ ਦੇ ਸਿਕਿਉਰਿਟੀ ਗਾਰਡ ਦਾ ਮੈਨੂੰ ਫੋਨ ਆਇਆ। ਮੈਂ ਸਿਨੇਮਾ ਰੋਡ ਦਾ ਪ੍ਰਧਾਨ ਆ, ਨਾਲ ਮੰਦਰ ਦਾ ਸ਼ਿਵਾਲਾ ਦਮੋਦਰ ਦਾਸ ਦਾ ਵੀ ਪ੍ਰਧਾਨ ਆ। ਤੇ ਉਹਨੇ ਮੈਨੂੰ ਸਿਕਿਉਰਿਟੀ ਗਾਰਡ ਨੇ ਕਿਹਾ ਵੀ ਤੁਹਾਡੀ ਦੁਕਾਨ ਤੇ ਕੋਈ ਬੰਦਾ ਇੱਟਾਂ ਮਾਰ ਰਿਹਾ। ਤੇ ਇੱਟਾਂ ਮਾਰਨ ਤੋਂ ਬਾਅਦ ਚਲੋ ਮੈਂ ਇਸ ਗੱਲ ਨੂੰ ਇਗਨੋਰ ਜਿਹਾ ਕਰਤਾ। ਮੁੜ ਕੇ ਮੈਨੂੰ 2 ਵਜੇ ਫਿਰ ਦੁਬਾਰਾ ਸਿਕਿਉਰਿਟੀ ਗਾਰਡ ਦਾ ਫੋਨ ਆਇਆ। ਉਸ ਤੋਂ ਪਹਿਲਾਂ ਮੈਂ ਆਪਣੇ ਮੰਦਰ ਦੇ ਪੁਜਾਰੀ ਨੂੰ ਫੋਨ ਕੀਤਾ, ਮੈਂ ਕਿਹਾ ਦੇਖ ਯਾਰ ਬਾਹਰ ਕੌਣ ਬੰਦਾ ਇੱਟਾਂ ਮਾਰ ਰਿਹਾ। ਉਹ ਦੇਖਿਆ ਤੇ ਉਹਨੇ ਦੇਖਿਆ ਵੀ ਰੋਬਿਨ ਸ਼ਰਮਾ ਹੈਗਾ, ਜਿਹੜਾ ਕਿ ਉਹਦੇ ਨਾਲ ਤਿੰਨ ਕੁ ਬੰਦੇ ਹੈਗੇ ਆ, ਉਹ ਤੁਹਾਡੀ ਦੁਕਾਨ ਤੇ ਇੱਟਾਂ ਮਾਰ ਰਿਹਾ। ਜਦ ਸ਼ਾਇਦ ਉਹਨੇ ਦੇਖਿਆ ਤੇ ਉਹ ਭੱਜ ਗਿਆ। ਦੁਬਾਰਾ ਉਹ 2 ਵਜੇ ਮੈਨੂੰ ਸਿਕਿਉਰਿਟੀ ਗਾਰਡ ਦਾ ਫਿਰ ਫੋਨ ਆਇਆ ਵੀ ਪ੍ਰਧਾਨ ਜੀ, ਉਹ ਤੁਹਾਡੀ ਦੁਕਾਨ ਨੂੰ ਅੱਗ ਲਾਉਣ ਲੱਗਾ। ਤੇ ਉਹਦੇ ਸਿਕਿਉਰਿਟੀ ਗਾਰਡ ਦੇ ਦੱਸਣ ਦੇ ਮੁਤਾਬਕ ਉਹਨੇ ਮੇਰੀ ਦੁਕਾਨ ਦੇ ਨੇੜੇ ਦੋ ਪੈਟਰੋਲ ਦੀਆਂ ਬੋਤਲਾਂ ਰੱਖਤੀਆਂ। ਤੇ ਜਦ ਉਹਨੇ ਸਿਕਿਉਰਿਟੀ ਗਾਰਡ ਨੂੰ ਜਦੋਂ ਫੋਨ ਕਰਦੇ ਦੇਖਿਆ ਤੇ ਉਹ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ। ਤਾਂ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ, ਸਿਕਿਉਰਿਟੀ ਗਾਰਡ ਨੇ ਆਪਣਾ ਦੌੜ ਕੇ ਉਹਦੇ ਕੋਲ ਜਾਨ ਬਚਾਈ, ਉਹਦਾ ਮੋਬਾਈਲ ਖੋਹ ਲਿਆ ਉਹਦੇ ਕੋਲੋਂ। ਤੇ ਉੱਤੇ 2 ਵਜੇ ਉਸ ਤੋਂ ਬਾਅਦ ਫਿਰ ਮੈਂ ਪੀਸੀਆਰ ਵਾਲਿਆਂ ਨੂੰ ਫੋਨ ਕੀਤਾ। ਉਹ ਵੈਸੇ ਮੈਂ ਤਾਂ ਇਸ ਗੱਲ ਦੀ ਤਾਰੀਫ ਕਰਨੀ ਚਾਹੁੰਦਾ ਤੇ ਸਰਦਾਰ ਪਰਮਜੀਤ ਸਿੰਘ ਜੀ ਔਨ ਡਿਊਟੀ ਸੀਗੇ, ਉਹਨਾਂ ਨੇ 5 ਮਿੰਟ 'ਚ ਆ ਕੇ ਮੇਰੀ ਦੁਕਾਨ ਤੇ ਪਹੁੰਚ ਗਏ ਤੇ ਇਹ ਬੰਦੇ ਦੇ ਰਾਤ ਦੌੜ ਗਿਆ ਉਹ।
ਕੋਈ ਕੈਮਰਿਆਂ ਦੇ ਵਿੱਚ ਵੀ ਆਏ ਆ ਜੀ ਬੰਦੇ?
ਹਾਂ, ਕੈਮਰਿਆਂ ਦੇ ਵਿੱਚ ਆਏ ਹੈਗੇ ਆ। ਕੈਮਰਿਆਂ ਮੈਂ ਪੁਲਿਸ ਨੂੰ ਉਹਦੀ ਰਿਕਾਰਡਿੰਗ ਦਊਂਗਾ। ਤੇ ਕਰੀਬ ਉਹਨਾਂ ਨੇ ਮੈਨੂੰ ਸ਼ਾਪ ਤੇ ਬੁਲਾ ਲਿਆ, ਮੈਂ ਸ਼ਾਪ ਤੇ ਆਇਆ ਤੇ ਤਕਰੀਬਨ 3:45 ਵਜੇ ਇੱਕ ਕਾਰ ਸਿਨੇਮਾ ਰੋਡ ਤੇ ਮੁੜਨ ਲੱਗੀ। ਜਦੋਂ ਮੁੜਨ ਲੱਗੀ ਉਹ ਤੇ ਉਹਨੇ ਦੇਖਿਆ ਵੀ ਸ਼ਾਇਦ ਪੁਲਿਸ ਖੜੀ ਆ, ਉਹਨੇ ਕਾਰ ਦੜਾ ਲਈ। ਦੜਾ ਲਈ ਤੇ ਪਿੱਛੇ ਸਰ ਪੀਸੀਆਰ ਟੀਮ ਨੇ ਉਹਦੇ ਮਗਰ ਲੱਗ ਕੇ ਤੇ ਉਹਨੂੰ ਫੜ ਲਿਆ। ਉਹਦਾ ਨਾਂ ਹੈਗਾ ਰੋਬਨ ਸ਼ਰਮਾ। ਉਹਦੀ ਉਹਦਾ ਫਾਦਰ ਕਿਸੇ ਟਾਈਮ ਤੇ ਸ਼ਿਵਾਲਾ ਦਮੋਦਰ ਦਾਸ ਮੰਦਰ ਕਮੇਟੀ ਦਾ ਕਿਰਾਏਦਾਰ ਹੁੰਦਾ ਸੀ ਤੇ SN Chopra ਜੀ ਹਾਈ ਕੋਰਟ ਦੇ ਵੱਲੋਂ ਰਿਸੀਵਰ ਬਣਾਏ ਹੋਏ ਸੀ। ਉਹਨਾਂ ਨੇ ਇਹਨਾਂ ਦੀ ਦੁਕਾਨ ਖਾਲੀ ਕਰਨ ਦਾ ਕੇਸ ਕੀਤਾ ਸੀ ਤੇ 4 ਸਾਲ ਪਹਿਲਾਂ ਮੰਦਰ ਕਮੇਟੀ ਕੇਸ ਜਿੱਤ ਗਈ ਸੀ ਤੇ ਸੁਪਰੀਮ ਕੋਰਟ ਚੋਂ। ਉਹ ਦੁਕਾਨ ਖਾਲੀ ਹੋਣ ਦੀ ਵਜ੍ਹਾ ਕਰਕੇ ਕੰਮ ਕਮੇਟੀ ਦਾ ਤੇ ਇਹ ਰੰਜਿਸ਼ ਮੇਰੇ ਨਾਲ ਰੱਖਦਾ ਸੀ। ਇਹਨੇ ਮੈਨੂੰ ਦੋ ਚਾਰ ਵਾਰੀ ਅੱਗੇ ਵੀ ਗੋਲੀ ਮਾਰਨ ਦੀ ਧਮਕੀ ਦਿੱਤੀ ਸੀ ਤੇ ਮੈਂ ਮੌਕੇ ਦੇ ਪੁਲਿਸ ਅਫਸਰਾਂ ਨੂੰ ਉਦੋਂ ਦੱਸਿਆ ਸੀਗਾ ਤੇ ਲੇਕਿਨ ਇਹ ਉਦੋਂ ਇੱਥੋਂ ਭੱਜ ਗਿਆ ਤੇ ਰਾਤ ਇਹਨੇ ਫਿਰ ਇਹ ਜਿਹੜਾ ਕਾਂਡ ਕਰਨਾ ਸੀ, ਇਹਨੇ ਮੇਰੀ ਦੁਕਾਨ ਨੂੰ ਅੱਗ ਲਾ ਕੇ ਤੇ ਦਿੱਲੀ ਭੱਜਣ ਦਾ ਪ੍ਰੋਗਰਾਮ ਸੀਗਾ ਤੇ ਇਹ ਘਟਨਾ ਅਸੀਂ ਪੁਲਿਸ ਨੇ ਰਾਤੀ ਇਹਨੂੰ ਤਕਰੀਬਨ ਤਕਰੀਬਨ ਇਹਦਾ ਪਿੱਛਾ ਕਰਕੇ ਫੜ ਲਿਆ ਸੀ ਤੇ ਬਾਕੀ ਬੰਦਿਆਂ ਸਾਨੂੰ SHO PCR ਨੇ ਬੁਲਾਇਆ ਸੀ।
ਤੇ ਹੁਣ ਪੁਲਿਸ ਹਵਾਲੇ ਕਰ ਦਿੱਤਾ ਇਹਨੂੰ?
ਉਹ ਕਹਿੰਦੇ ਵੀ 2 ਘੰਟੇ ਬਾਅਦ SHO city ਆ ਜਾਣਗੇ, ਉਹਨਾਂ ਨੂੰ ਸਾਰਾ ਕੁਝ ਦੱਸ ਕੇ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਊਗੀ ਤੇ ਜਿਹੜੇ ਬੰਦੇ ਭੱਜੇ ਹੈਗੇ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਊ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਹਾਂ, ਮਾਮਲਾ ਕੀ ਸਿਵਲ ਹਸਪੀਟਲ ਚ ਆਏ ਸਰ?
ਸਰ, ਮੈਂ ਰਾਤ ਦੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਹਾਂ ਮਾਰਕੀਟ ਦੇ ਵਿੱਚ, ਇਹ ਸਿਨੇਮਾ ਰੋਡ 'ਤੇ। ਅਤੇ ਇੱਕ ਬੰਦਾ ਉਹ ਆਇਆ ਅਤੇ ਉਹਨੇ ਨਾ ਮੇਰੇ 'ਤੇ ਅਟੈਕ ਕੀਤਾ। ਪਹਿਲਾਂ ਦੁਕਾਨਾਂ ਨੂੰ ਅੱਗ ਲਾਉਣ ਲੱਗਾ ਸੀ, ਉਹਨੇ ਇੱਟਾਂ ਰੋੜੇ ਮਾਰ ਕੇ ਕੈਮਰੇ ਵੀ ਭੰਨੇ ਆ, ਮੇਰੇ 'ਤੇ ਅਟੈਕ ਕੀਤਾ। ਮੈਂ ਉਹ ਤੋਂ ਜਾਨ ਬਚਾ ਕੇ ਇੱਥੇ PCR ਵਾਲਿਆਂ ਦੇ ਉੱਥੇ ਮੈਂ ਭੰਗ ਦੇ ਵਿੱਚ ਮੈਂ 3 ਘੰਟੇ ਪਿਆ ਰਿਹਾ।
ਤੇ ਕੋਈ ਨਗਦੀ ਵਗੈਰਾ ਵੀ ਲੈ ਗਏ ਤੁਹਾਡੇ ਤੋਂ?
ਮੇਰੇ ਕੋਲ ਨਗਦੀ, ਮੇਰੇ ਕੋਲ 1000 ਰੁਪਈਆ ਸੀਗਾ ਅਤੇ ਮੇਰਾ ਮੋਬਾਈਲ ਵੀ ਲੈ ਗਏ ਨਾਲ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ 2-2:30 ਵਜੇ ਦੀ ਗੱਲ ਹੈ ਸਰ।
ਹਾਂਜੀ।
2-2:30 ਵਜੇ ਦੀ ਗੱਲ ਹੈ।
ਹਾਂਜੀ, ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ, ਕੈਮਰਿਆਂ ਦੇ ਵਿੱਚ ਆਏ ਹੋਏ ਸਰ।
ਹਾਂਜੀ।
ਹਾਂ, ਚਾਰ ਬੰਦੇ ਆ ਜੀ।
ਚਾਰ ਬੰਦੇ।
ਹਾਂਜੀ, ਗੱਡੀ ਨੰਬਰ ਵੀ ਮੈਂ ਨੋਟ ਕੀਤਾ ਸੀਗਾ, ਮੈਂ ਗੱਡੀ ਨੰਬਰ ਵੀ ਦੇ ਦਿੱਤਾ ਉਹਨਾਂ ਨੂੰ।
ਤੇ ਕਾਹਤੇ ਆਏ ਸੀਗੇ?
ਉਹਨਾਂ ਪੈਟਰੋਲ ਪਾ ਕੇ, ਹਾਂਜੀ, ਗੱਡੀ 'ਚ ਸੀਗੇ ਸਰ।
ਕਾਹਤੇ ਆਏ ਸੀਗੇ? ਚਾਰੇ ਬੰਦੇ ਗੱਡੀ 'ਚ ਸੀਗੇ?
ਚਾਰ ਬੰਦੇ ਗੱਡੀ 'ਚ ਸੀਗੇ, ਭੰਨਤੋੜ ਰੋਬਿਨ ਕਰਦਾ ਸੀਗਾ।
ਹਾਂਜੀ।
ਹਾਂਜੀ,
ਕੋਈ ਨਾਮ ਵਗੈਰਾ ਹੈ ਬੰਦੇ ਦਾ ਕੋਈ?
ਰੋਬਿਨ ਦੱਸ ਰਹੇ ਸੀ, ਆਪਣਾ ਨਾਮ ਆਪ ਹੀ ਦੱਸ ਰਿਹਾ ਸੀਗਾ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਪੁਲਿਸ ਸ਼ਿਕਾਇਤ ਕੀਤੀ ਸੀਗੀ ਰਾਤ ਸਰ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਆਏ ਸੀਗੇ, ਚਾਰ ਬੰਦੇ ਆਏ ਸੀਗੇ ਸਰ, ਮੌਕਾ ਦੇਖ ਕੇ ਗਏ ਆ ਅਤੇ ਕੈਮਰਿਆਂ ਦੇ ਵਿੱਚ ਵੀ ਆਏ ਹੋਏ।
ਤੇ ਤੁਹਾਡੇ ਵੀ ਸੱਟ ਚੋਟ ਮਾਰੀ ਹੈ?
ਮੇਰੇ ਸੱਟ ਜੀ ਪੈਰਾਂ 'ਤੇ ਮਾਰੀ ਹੋਈ ਹੈ ਤਾਂ ਮੇਰੇ ਆਹ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ।